नमस्कार, आप देख रहे हैं Yuvraj Bharat news. ये खबर आपके लिए हमारे संवाददाता जसबीर सिंह जी लेकर आए हैं।
ਕਿ TARNTARAN ਜ਼ਿਲ੍ਹੇ ਦੇ ਪਿੰਡ ਰੂੜੀਵਾਲਾ ਵਿੱਚ ਇੱਕ ਪੰਜਾਹ ਸਾਲਾ ਕਿਸਾਨ ਅਜੈਬ ਸਿੰਘ ਪੁੱਤਰ ਮੱਸਾ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਅਜੈਬ ਸਿੰਘ ਆਪਣੇ ਘਰ ਤੋਂ ਪੈਦਲ ਜਾ ਰਹੇ ਸਨ। ਦੋ ਮੋਟਰਸਾਈਕਲ ਸਵਾਰ ਅਣਪਛਾਤੇ ਹਮਲਾਵਰਾਂ ਨੇ ਉਹਨਾਂ ਤੇ ਤਿੰਨ ਗੋਲੀਆਂ ਚਲਾਈਆਂ, ਜਿਸ ਕਾਰਨ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਐਸਪੀਡੀ ਰਿਪੂਤਪਨ ਸਿੰਘ ਦੀ ਅਗਵਾਈ ਹੇਠ ਮੌਕੇ ਤੇ ਪਹੁੰਚ ਗਈ ਹੈ ਅਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਲਾਸ਼ ਨੂੰ ਸਿਵਲ ਹਸਪਤਾਲ TARNTARAN ਭੇਜ ਦਿੱਤਾ ਗਿਆ ਹੈ ਅਤੇ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ। ਦੋਸ਼ੀਆਂ ਦੀ ਭਾਲ ਲਈ ਇਲਾਕੇ ਵਿੱਚ ਨਾਕਾਬੰਦੀ ਕਰ ਦਿੱਤੀ ਗਈ ਹੈ ਅਤੇ ਪੁਲਿਸ ਮੈਡੀਕਲ ਰਿਪੋਰਟ ਦੀ ਉਡੀਕ ਕਰ ਰਹੀ ਹੈ ਤਾਂ ਜੋ ਅਗਲੇਰੀ ਕਾਰਵਾਈ ਕੀਤੀ ਜਾ ਸਕੇ।
ਨਹੀਂ, ਫੋਟੋ ਹੈ ਨਹੀਂ ਕੋਈ। ਉਹ ਨਿੱਕੀ ਜੀ ਨਹੀਂ, ਨਿੱਕੀ ਉਹ ਲੈ ਲੈ ਗਏ।
ਇਨਫੋਰਮੇਸ਼ਨ ਇਨਫੋਰਮੇਸ਼ਨ ਮਿਲੀ ਹੈ ਕਿ ਰੂੜੀ ਵਾਲੇ ਪਿੰਡ ਦੇ ਵਿੱਚ ਅ- ਅਜਾਇਬ ਸਿੰਘ ਨਾਮਕ ਵਿਅਕਤੀ ਦੀ ਗਨ ਸ਼ਾਟ ਇੰਜਰੀਜ਼ ਦੇ ਨਾਲ ਡੈਥ ਹੋ ਗਈ ਹੈ। ਜਿਹੜਾ ਹੁਣ ਪੁਲਿਸ ਪਾਰਟੀ ਮੌਕੇ ਤੇ ਪਹੁੰ- ਮੌਕੇ ਤੇ ਪਹੁੰਚੀ ਹੈ, ਜਿਹੜੀ ਡੈੱਡ ਬੋਡੀ ਹੈ ਉਹ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤੀ ਗਈ ਹੈ। ਜੋ ਵੀ ਪਰਿਵਾਰ ਬਿਆਨ ਲਿਖਾਊਗਾ, ਉਹਦੇ ਹਿਸਾਬ ਨਾਲ ਕਾਰਵਾਈ ਕਰਦੇ ਹੋਏ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਇਹ ਪਤਾ ਲੱਗਾ ਕਿ ਕੋਈ ਬੰਦੇ ਕਿਸ ਤੇ ਆਏ, ਕੋਈ ਕਾਰ ਸੀ ਜਾਂ ਗੱਡੀ ਜਾਂ ਮੋਟਰਸਾਈਕਲ ਜਾਂ ਕੁਛ?
ਇਹ ਕਰ ਰਹੇ ਹਾਂ ਸਾਰੀ, ਹਲੇ ਮੌਕੇ ਤੇ ਕੋਈ ਗਵਾਹ ਜਿਹੜੇ ਸਾਡੇ ਕੋਲ ਆਉਣਗੇ, ਜੋ ਵੀ ਚਸ਼ਮਦੀਦ ਆਉਣਗੇ, ਉਸ ਹਿਸਾਬ ਨਾਲ ਜੋ ਵੀ ਸਾਨੂੰ ਬਿਆਨ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਕੋਈ ਸਰ ਸੀਸੀਟੀਵੀ ਵਗੈਰਾ?
ਇਹ ਚੈੱਕ ਕਰ ਰਹੀ ਹੈ, ਟੀਮਸ ਲੱਗੀਆਂ ਹੋਈਆਂ ਜੋ ਸੀਸੀਟੀਵੀ ਫੁਟੇਜ ਵਗੈਰਾ ਸਾਰੇ ਟੈਕਨੀਕਲ ਡਿਟੇਲਸ ਲੈ ਰਹੀਆਂ।
Thank you.